ਵਾਸਤੇ ਤਾਂ ਮਾੜਾ ਕੰਮ ਵੀ ਚੰਗਾ ਹੀ ਹੈ।
MLA ਸਾਹਿਬ ਇੱਥੇ ਆ ਕੇ ਕੀ ਕਰਕੇ ਗਏ?
MLA ਆਏ ਨਹੀਂ। MLA ਪੁੱਛ ਲੈਣਾ ਬੰਦ ਕਮਾਰੋ, ਉਹ ਮਰੇ ਬੰਦੇ ਨੂੰ ਪੁੱਛਣ ਦਾ ਕੀ ਫਾਇਦਾ?
ਕੱਲ ਦੇ MLA ਸਾਹਿਬ ਵੀ ਕੱਲ ਦੇ ਜਮਾ ਨਹੀਂ ਆਏ ਜੀ। ਅੱਜ ਜਦੋਂ ਡੈੱਡ ਬੋਡੀ ਮਿਲੀ ਹੈਗੀ ਉਦੋਂ ਨਹਿਰ ਤੋਂ, ਉਸ ਟਾਈਮ ਉੱਥੇ ਪਹੁੰਚੇ ਨੇਗੇ। ਉੱਥੇ ਜਦੋਂ ਉਹਨਾਂ ਨੂੰ ਗਾਲਾਂ ਦਿੱਤੀਆਂ, ਉੱਥੋਂ ਫੇਰ ਭੱਜ ਗਏ ਉਹ।
ਆ ਮੌੜ ਦੇ MLA ਸਾਹਿਬ ਸਾਡੇ ਜਿਹੜੇ ਚਾਰ ਦਿਨ ਹੋ ਗਏ ਧਰਨ ਲੱਗੇ ਨੂੰ, ਦੇਖਿਆ ਨੀ ਇਹਨਾਂ ਨੂੰ। ਅੱਜ ਨਹਿਰ ਤੇ ਫੋਟੋਆਂ ਖਿਚਾਉਣ ਦੇ ਮਾਰੇ ਨਾਲ ਆਪਣੀ ਬੀਬੀ ਨੂੰ ਲੈ ਕੇ ਵੀ ਆ ਗਏ ਨੇ। ਆਹ ਡੀਐਸਪੀ ਸਾਹਿਬ ਵੀ ਇੱਥੇ ਪਹੁੰਚ ਗਏ ਨੇ। ਉਹੀ ਬੰਦੇ ਨੇ ਇਹ ਜਿਹੜੇ ਥਾਣੇ 'ਚ ਕਹਿੰਦੇ ਸਾਨੂੰ ਪਤਾ ਨਹੀਂ, MLA ਸਾਹਿਬ ਨੂੰ ਫੋਟੋਆਂ ਖਿਚਾਉਣ ਦੇ ਮਾਰੇ ਇੱਕ ਮਿੰਟ 'ਚ ਆ ਗਏ ਨੇ। ਆਹ
ਕਈ ਘੰਟੇ ਹੋ ਗਏ, ਇੱਥੇ ਇੱਕ ਵਾਰੀ ਨਹੀਂ ਆਇਆ। ਚੌਂਹਠ ਪਿੰਡਾਂ ਦਾ ਮਾਲਕ ਹੋਵੇ, ਉਹਦੀ ਸੁਣੀ ਸੁਣੀ ਨਹੀਂ ਜਾਂਦੀ ਥਾਣੇ 'ਚ, ਕੁਛ ਹੀ ਕਰਵਾ ਸਕਦਾ ਉਹ।
ਕੀ ਲੱਗਦਾ ਤੁਹਾਡੇ ਵਾਲਾ?
ਦੇਖ ਲਓ ਤੁਸੀਂ, ਉਹੀ ਪ੍ਰਸ਼ਾਸਨ MLA ਦੀਆਂ ਫੋਟੋਆਂ ਖਿੱਚੀ ਜਾਂਦਾ, ਉਹੀ ਸਾਨੂੰ ਕਹਿੰਦਾ ਤੁਸੀਂ ਵੀਡੀਓ ਨਾ ਬਣਾਓ, ਫੋਟੋ ਨਾ ਖਿੱਚੋ। ਉਹੀ ਪ੍ਰਸ਼ਾਸਨ, ਉਹੀ ਮੰਡੀ ਦੇ ਲੋਕ ਨੇ ਮੂਹਰੇ ਹੋ ਕੇ ਰੋਕਦੇ ਨੇ ਸਾਨੂੰ। ਆਹ ਖੜਾ MLA, ਇਹਨੂੰ ਮੰਡੀ ਚੋਂ ਉੱਪਰ ਚੌਂਕ ਦੇ ਘੁੰਮ ਕੇ ਆਇਆ ਹੈਗਾ, ਇਹਨੂੰ ਮੰਡੀ ਨਹੀਂ ਦਿਖੀ। ਕੋਈ ਗੱਲ ਨਹੀਂ ਸਰ, ਕੋਈ ਗੱਲ ਨਹੀਂ, ਸਾਡੀ ਸਾਡੀ ਸਾਡੇ ਸਾਰੇ ਪਤਾ ਹੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ। ਚੰਗਾ ਸਾਨੂੰ ਸਾਨੂੰ ਵੀ ਚਾਰ ਦਿਨ ਉੱਥੇ ਬੈਠੇ ਲੋਕ, ਸਾਨੂੰ ਵੀ ਚੰਗਾ ਨਹੀਂ ਲੱਗਦਾ ਇੱਥੇ ਬੋਲਣ ਦਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਅਸੀਂ ਵੀ ਇਨਸਾਨ ਹੀ, ਅਸੀਂ ਕਿਹੜਾ ਪਸ਼ੂ ਹੈ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ, ਇੱਥੇ ਵਿੱਚ ਮੰਡੀ ਵਾਲੇ ਵੀ ਨਾਲ ਲਾ ਕੇ ਖੜ ਗਏ।
ਇਹ ਤਾਂ ਜਮਾਂ ਹੀ ਬੇਕਾਰ ਹੈ। ਸੁਣਦੀ ਨਹੀਂ ਕਿਸੇ ਦੀ ਗੱਲ।
ਪਹਿਲਾਂ ਕਹਿੰਦੇ ਡਰ ਹੁੰਦਾ ਸੀ ਜਦੋਂ ਕਿਤੇ ਆਪਾਂ ਪੁਲਿਸ ਦੀ ਗੱਲ ਕਰਦੇ ਸੀ, ਆਪਾਂ ਗਲੀ 'ਚ ਕਹਿੰਦੇ ਪੁਲਿਸ।
ਪੁਲਿਸ ਵਾਲੇ ਤਾਂ ਆਪ ਡਰਦੇ ਸੀ, ਗੇਟ ਨਹੀਂ ਇਹਨਾਂ ਨੇ ਗੇਟ ਹੀ ਨਹੀਂ ਖੋਲਿਆ ਥਾਣੇ ਦਾ।
ਗੇਟ ਗੇਟ ਕਿਉਂ ਨਹੀਂ ਖੋਲਿਆ, ਕਾਰਨ?
ਇਹ ਤਾਂ ਪਾਪਾ ਕੋਲ ਡਰਦੇ ਆ, ਆਪ ਖੁਦ ਡਰਦੇ ਆ।
ਕੱਲ ਦਾ ਗੇਟ ਹੀ
ਹਾਂ, ਗੇਟ ਹੀ ਬੰਦ ਕਰੇ, ਹੁਣ ਹੁਣ ਖੋਲ ਕੇ ਬੈਠੇ ਆ। ਜਦੋਂ ਸਾਰੇ ਉੱਠ ਕੇ ਬਾਹਰ ਕੋਈ ਨਹੀਂ ਰਿਹਾ, ਫਿਰ ਗੇਟ ਖੋਲਿਆ ਇਹਨਾਂ ਨੇ।
ਸਾਰੀ ਰਾਤ ਗੇਟ ਬੰਦ ਰਿਹਾ।
ਮਾਨ ਸਾਹਿਬ ਤਾਂ ਕਹਿੰਦੇ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਠੀਕ ਹੈ, ਤੁਹਾਨੂੰ ਧਰਨੇ ਨਹੀਂ ਲਾਉਣੇ ਪੈਣੇ।
ਕਿਹੜੀ ਠੀਕ ਹੈ, ਕਿਹੜੀ ਠੀਕ, ਕੁਛ ਨਹੀਂ ਧਰਨਾ ਇਹਨਾਂ ਨੇ ਨਲਾਇਕੀ ਕਰਕੇ ਲਾਇਆ।
ਧਰਨਾ ਜਿਹੜਾ ਤੁਸੀਂ ਲਾਇਆ ਸਵੇਰ ਕਿੰਨੇ ਵਜੇ ਧਰਨਾ?
ਕੱਲ ਸਵੇਰ ਸਾਢੇ ਨੌ ਵਜੇ ਧਰਨਾ
ਇਹਨੇ ਨਲਾਇਕੀ ਕਰਕੇ
ਕੱਲ ਲੱਗਿਆ?
ਕੱਲ ਸਵੇਰ ਸਾਢੇ ਨੌ ਵਜੇ ਧਰਨਾ ਥਾਣੇ 'ਚ ਲੱਗਿਆ ਹੈ। ਤਾਂ ਜਦੋਂ ਅੱਜ ਸਵੇਰ ਸਾਢੇ ਨੌ ਵਜੇ ਬਾਹਰ ਕੈਂਚੇ ਦੇ ਧਰਨਾ ਚਲਾ ਗਿਆ ਤਾਂ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪਈ ਹੈ। ਅਦਰਵਾਈਜ਼ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਇਹ ਸਮਝਿਆ ਵੀ ਕੋਈ ਕੁੱਤਾ ਬਿੱਲਾ ਮਰਿਆ, ਚੱਲ ਆਪੇ ਉੱਠ ਕੇ ਵਗ ਜਾਣਗੇ ਚਾਰ ਦਿਨਾਂ ਨੂੰ।
ਸਾਰੇ ਇੱਥੇ ਹੀ ਹੋਏ।
ਕੋਈ ਬੱਚੇ ਦਾ ਮਰਡਰ ਹੋਇਆ ਕੀ ਹੋਇਆ।
ਸਾਰੀ ਰਾਤ ਇੱਥੇ ਹੀ ਰਹੇ ਆ।
ਪਬਲਿਕ ਇੱਥੇ ਸੀ ਧਰਨੇ।
ਤੇ ਜਦੋਂ ਧਰਨਾ
ਇਹ ਸਾਰੇ ਬਾਗੇ ਸੀ, ਐਸਪੀ, ਡੀਐਸਪੀ ਸਾਰੇ ਬਾਗੇ ਸੀ ਇੱਥੋਂ।
ਨਹੀਂ, ਜਦੋਂ ਧਰਨਾ ਲੱਗਦਾ ਤੁਹਾਡਾ ਉੱਥੇ ਇਕੱਠ ਹੋ ਜਾਂਦਾ, ਉਦੋਂ ਬਾਅਦ ਕੌਣ ਉੱਥੇ ਪਹੁੰਚਦਾ ਜਿਹੜਾ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਵੀ ਜਿਹੜਾ ਤੁਸੀਂ ਚਾਹੁੰਦੇ ਤੇ ਉਹੀ ਕੁਝ ਹੋ ਜਾਊਗਾ?
ਫਿਰ ਤੇ ਸਾਰੀ ਭੱਜਦੇ ਨੇ।
ਸਾਰੀ ਭੱਜਦੇ ਫਿਰ ਤਾਂ ਜੀ, ਸਾਰੀ ਭੱਜਦੇ।
ਐਸਐਸਪੀ ਤੱਕ।
ਐਸਐਸਪੀ ਮੈਡਮ ਆਏ, ਉਸ ਤੋਂ ਪਹਿਲਾਂ ਹੋਰ ਉਹਨਾਂ ਦੇ ਅਹ, ਬਠਿੰਡਾ ਤੋਂ ਜੋ ਆਫੀਸਰ ਸੀ ਰੈਂਕ ਦੇ ਲ- ਸੀਗੇ ਲੋਕ, ਉਹ ਆਏ, ਪਰ ਐਂਡ ਤੇ ਜਾ ਕੇ ਐਸਐਸਪੀ ਮੈਡਮ ਸਾਹਿਬਾ ਨੇ ਧਰਨਾ ਚੁਕਾਇਆ ਸਾਡਾ ਵਿਸ਼ਵਾਸ ਦੇ ਕੇ।
ਕੀ ਲੱਗਦਾ ਵੀ ਪ੍ਰਸ਼ਾਸਨ ਟੋ ਟੋ ਕੇ ਵੇਂਦਾ ਲੋਕਾਂ ਨੂੰ, ਪਬਲਿਕ ਨੂੰ ਵੇਂਦਾ ਵੀ ਇਹ ਕੁਝ ਕਰਨ ਜੋਗੇ ਹੈ, ਕਰ ਸਕਦੇ ਜਾਂ ਨਹੀਂ ਕਹਿੰਦੇ?
ਹਾਂ, ਬਿਲਕੁਲ ਚਾਹੁੰਦਾ ਜੀ ਪ੍ਰਸ਼ਾਸਨ, ਇਹ ਚਾਹੁੰਦਾ ਵੀ ਸਾਡੇ ਤੇ ਕੋਈ ਗੱਲ ਹੀ ਨਾ ਆਵੇ।
ਪਹਿਲਾਂ ਤਾਂ ਬੋਲਦੀ ਨਹੀਂ।
ਇਹਨਾਂ ਦਾ ਆਪਸ ਹੀ ਕੰਪਰੋਮਾਈਜ਼ ਹੋ ਜੇ।
ਪਹਿਲਾਂ ਕੰਮ ਹੀ ਘੜੀ ਜਾਂਦੇ ਆ ਬੈਠੇ, ਉਹਨੇ ਐ ਕਰਤਾ, ਉਹਨੇ ਐ ਕਰਤਾ, ਉਹਨੇ ਐ ਕਰਤਾ। ਅੰਦਰ ਬੈਠੇ ਕੋਈ ਆਫਤਾਂ ਬਣਾਈ ਜਾਂਦੇ ਨੇ, ਉਹ ਅੱਗੇ ਬਾਹਰ ਕੱਢ ਦਿੰਦੇ ਨੇ। ਅੱਗੇ ਦੋ ਘੰਟੇ ਨੂੰ ਸਾਨੂੰ ਸਾਰਾ ਕੁਝ ਚਾਨਣਾ ਪਾ ਦਿਆਂਗੇ, ਚੌਵੀ ਘੰਟਿਆਂ ਬਾਅਦ ਵੀ ਨਹੀਂ ਪਾਇਆ ਇਹਨਾਂ ਨੇ ਚਾਨਣਾ।
ਇੱਕ ਇੱਕ ਇੱਥੋਂ ਗੱਲ ਵੀ ਲੋਕਾਂ 'ਚ ਥਾਣੇ ਦੀ ਆਈ ਆ, ਕਹਿੰਦੇ ਵੀ ਉਹਨਾਂ ਨੂੰ ਬੈਠਣ ਨੂੰ ਕੁਰਸੀਆਂ ਦਿੱਤੀਆਂ ਗਈਆਂ, ਜਿਹੜੇ ਲੋਕ ਪ੍ਰੋਟੈਸਟ ਕਰਦੇ ਆ ਉਹਨਾਂ ਨਾਲ ਮਾੜਾ ਬਿਹੇਵ ਕੀਤਾ ਜਾ ਰਿਹਾ।
ਹਾਂ, ਕੁਰਸੀਆਂ ਦੇ ਬੈਠੇ। ਕੁਰਸੀਆਂ ਨਾ, ਕੁਰਸੀਆਂ ਤੇ ਬੈਠੇ ਰਹੇ ਨੇ।
ਤੁਸੀਂ ਕਿਸ ਤਰ੍ਹਾਂ ਦਾ ਵਿਸ਼ਵਾਸ ਅਹ, ਜਿਹੜਾ ਮੰਨਦੇ ਹੋ ਵੀ ਸਾਨੂੰ ਇਨਸਾਫ ਮਿਲੇ, ਕਿਸ ਤਰ੍ਹਾਂ ਦਾ ਇਨਸਾਫ ਮੰਗਦੇ ਹੋ ਤੁਸੀਂ?
ਕਿੱਥੋਂ ਮਿਲੂ ਇਹਨਾਂ ਕੋਲੋਂ ਜੀ?
ਵੀ ਕਿਸ ਤਰ੍ਹਾਂ ਦਾ ਮੰਗਦੇ ਹੋ ਵੀ ਸਾਨੂੰ ਇਹੋ ਜਿਹਾ?
ਜੋ ਸਾਰੇ ਨਲਾਇਕ ਨੇ, ਇਹਨਾਂ ਨੂੰ ਇਨਸਾਫ ਦੇਣ ਵਾਲੇ ਬੰਦੇ ਹੀ ਨਹੀਂ ਕੋਈ ਤੇ।
ਜੇ ਕੋਈ ਪੁਲਿਸ ਵਾਲਾ ਚੰਗਾ ਹੋਊ ਫੇਰ ਇਨਸਾਫ ਦੇਊਗਾ। ਇਹਦਾ ਆਪ ਪੁਲਿਸ ਵਾਲੇ ਪਾਪ ਤੋਂ ਡਰਦੇ ਆ, ਗੇਟ ਬੰਦ ਰੱਖਿਆ।
ਕਿਵੇਂ ਜੀ?
ਸਾਰੇ ਕਰਪਟ ਹੈ, ਸਾਰੇ
ਲੋਕ ਲੈ ਉੱਥੇ ਤੱਕ ਸਾਰੇ ਕਰਪਟ ਨੇ, ਫਿਰ ਇਨਸਾਫ ਕਿੱਥੋਂ ਮਿਲੂਗਾ? ਇਮਾਨਦਾਰ ਬੰਦਾ ਜਿਹੜਾ ਹੋਊ ਉਹ ਇਨਸਾਫ ਦਊਗਾ। ਪਹਿਲਾਂ ਇਮਾਨਦਾਰ ਹੋਣਾ ਜ਼ਰੂਰੀ ਆਪਾਂ ਨੂੰ ਆਪ ਨੂੰ।
ਤੇ ਇੱਥੇ
ਕੱਲ ਦੇ ਐਮਐਲਏ ਸਾਹਿਬ ਕੱਲ ਦੇ ਐਮਐਲਏ ਸਾਹਿਬ ਵੀ ਕੱਲ ਦੇ ਜਮਾ ਨਹੀਂ ਆਏ ਜੀ। ਅੱਜ ਜਦੋਂ ਡੈੱਡ ਬੋਡੀ ਮਿਲੀ ਹੈਗੀ ਉਦੋਂ ਨਹਿਰ ਤੋਂ, ਉਸ ਟਾਈਮ ਉੱਥੇ ਪਹੁੰਚੇ ਨੇਗੇ। ਉੱਥੇ ਜਦੋਂ ਉਹਨਾਂ ਨੂੰ ਗਾਲਾਂ ਦਿੱਤੀਆਂ, ਉੱਥੋਂ ਫੇਰ ਭੱਜ ਗਏ ਉਹ।
ਉਹਨੂੰ ਉਹਨਾਂ ਦਾ ਪਿੰਡ ਤਾਂ ਨਾਲ ਹੀ ਆ
ਨਾਲ ਹੀ ਮੈਸੇਜ ਕਰਨਾ, ਇੱਥੇ ਹੀ ਆ ਕੇ ਵੀ ਨਹੀਂ ਖੜੇ।
ਉਹ ਘਰੇ ਵੀ ਨੀ ਪਤਾ ਸ਼ੋਅ ਕਰਨ ਆਏ ਵੀ ਘਰੇ ਤਾਂ ਬੰਦਾ ਦੋ ਮਿੰਟ ਆ ਜਾਏ ਸ਼ੋਅ ਕਰਨ।
ਡੈੱਡ ਬੋਡੀ ਮਿਲੀ ਹੈ ਲੜਕੀ ਦੀ, ਉਹ ਤੋਂ ਕੀ ਅੰਦਾਜ਼ਾ ਹੋਇਆ, ਗਲ ਘੁੱਟ ਕੇ ਮਾਰੀ ਆ ਜਾਂ ਕੋਈ ਖਾ- ਕਿਸ ਤਰ੍ਹਾਂ?
ਹਾਂ। ਅਜੇ ਕੁਝ ਨਹੀਂ ਪਤਾ ਅਜੇ ਕੋਈ ਪਤਾ ਨਹੀਂ ਲੱਗਿਆ।
ਕੁਛ ਨਹੀਂ ਪਤਾ ਲੱਗਿਆ। ਕਿੰਨੇ ਦਿਨਾਂ ਬਾਅਦ, ਕਿੰਨੇ ਘੰਟਿਆਂ ਬਾਅਦ ਮਿਲੀ ਡੈੱਡ ਬੋਡੀ?
ਮਿਲਣਾ ਛੱਤੀ ਘੰਟਿਆਂ ਬਾਅਦ ਮਿਲੀ ਹੈ।
ਛੱਤੀ ਘੰਟੇ, ਛੱਤੀ ਪੰਤਾਲੀ ਘੰਟਿਆਂ ਬਾਅਦ।
ਪੰਜਾਹ ਘੰਟਿਆਂ ਬਾਅਦ।
ਨੌ ਤਰੀਕ ਦੀ ਨੌ ਤਰੀਕ ਦੀ ਘਟਨਾ।
ਦਸ ਤਰੀਕ ਦੀ ਬੋਡੀ ਡੈਥ ਹੋਈ ਹੈ ਬੱਚੇ ਦੀ, ਤਾਂ ਅੱਜ ਛੱਤੀ ਘੰਟੇ ਹੋ ਗਏ ਘੱਟੋ ਘੱਟ।
ਮਾੜੀ ਮਾੜੀ ਕੋਲੋਂ ਮਿਲੀ ਹੈ, ਉਹ ਚੱਕਰੀ ਚੋਂ।
ਅੱਛਾ, ਉੱਥੋਂ ਮਿਲੀ ਹੈ।
ਉੱਥੋਂ ਮਿਲੀ ਹੈ
ਜੀ। ਉਹਦੇ ਵਿੱਚ ਤੁਹਾਡਾ ਕੋਈ ਪੁਲਿਸ ਪ੍ਰਸ਼ਾਸਨ ਨੇ ਸਾਥ ਦਿੱਤਾ ਲਾ- ਬ- ਡ- ਲਾਸ਼ ਨੂੰ ਲੱਭਣ ਚ?
ਨਹੀਂ ਦਿੱਤਾ, ਨਹੀਂ ਦਿੱਤਾ।
ਨਹੀਂ ਦਿੱਤਾ ਜੀ।
ਐਨਡੀਆਰਐਫ ਦੀਆਂ ਟੀਮਾਂ ਜ਼ਰੂਰ ਮੰਗਵਾਈਆਂ, ਪਰ ਕੋਈ
ਉਹ ਗੋਤਾਖੋਰ ਕਿਸ਼ਤੀ 'ਚ ਬਹਿ ਕੰਕ ਕੰਕਲਾ ਕੰਗਾ ਫੇਰ ਰਹੇ ਸੀ। ਇਹਦਾ ਪਿੰਡ ਦੇ ਬੰਦੇ ਇੱਥੋਂ ਬੜੇ ਉਹ ਪਰਲੇ ਢਾਲ ਝਾਲ ਤੋਂ ਤੁਰ ਕੇ ਟੱਪੇ, ਫੇਰ ਉਹਨਾਂ ਨੂੰ ਬਚਾ ਕੇ ਉਹ ਲੱਗਿਆ ਪਤਾ।
ਇਹ ਕਿਵੇਂ ਪਤਾ ਲੱਗਿਆ ਵੀ ਉਹਨਾਂ ਨੇ ਨਹਿਰ 'ਚ ਛਾਲ ਮਾਰੀ ਹੈ?
ਉਹ ਮੰਨੇ ਵੀ ਉੱਥੇ ਸੁੱਟ ਕੇ ਆਏ ਆ।
ਉਹ ਤਾਂ ਪਰਿਵਾਰ ਮੰਨਿਆ ਨਾ ਜੀ।
ਪਰਿਵਾਰਕ ਮੰਨਿਆ ਵੀ ਉੱਥੇ ਸੁੱਟ ਕੇ ਆਏ ਆ, ਫੇਰ ਪਤਾ ਲੱਗਿਆ।
ਜੀ।
ਹਾਂਜੀ ਭਾਈ, ਕੀ ਕਹਿੰਦੇ ਸੀ? ਓਕੇ, ਠੀਕ ਹੈ।
ਇਹ ਵੇਖੋ, ਆਪਾਂ ਜਿਹੜੇ ਵਿਧਾਇਕ ਚੁਣਦੇ ਆ, ਜਦੋਂ ਸਰਕਾਰ ਬਣਾਉਂਦੇ ਆ, ਕਹਿੰਦੇ ਆ ਵੀ ਸਾਡੇ ਹਮਦਰਦੀ ਦੇ ਵਿੱਚ ਖੜੂਗਾ, ਦੁੱਖ ਸੁੱਖ ਦੇ ਵਿੱਚ ਖੜੂਗਾ। ਤੁਹਾਡੇ ਵਿਧਾਇਕ ਦੀਆਂ ਇਦੋਂ ਵੀ ਪਹਿਲਾਂ ਬਹੁਤ ਸ਼ਿਕਾਇਤਾਂ ਆਈਆਂ ਕਹਿੰਦੇ।
ਆਈ ਨਲਾਇਕ। ਆਪਾਂ ਪੌਦਾ ਲਾਉਣੇ ਆ ਵੀ ਚੰਗਾ ਉੱਗਰੂਗਾ, ਉਹ ਹੁਣ ਜੇ ਮੱਚ ਗਿਆ ਉਹਦਾ ਕੀ ਕੀ ਉਹਦਾ ਫਲ ਲਵਾਂਗੇ? ਉਹ ਮੱਚ ਹੀ ਗਿਆ।
ਕਿੰਨੇ ਪਾਣੀ ਪਾਈ ਚਲੋ, ਹਰਾ ਹੁੰਦਾ ਹੀ ਨਹੀਂ।
ਉਹ ਹਰਾ ਹੁੰਦੇ ਨਹੀਂ।
ਹਰਾ ਹੁੰਦਾ ਹੀ ਨਹੀਂ ਪਾਣੀ, ਜਿੰਨਾ ਮਰਜ਼ੀ ਪਾਈ ਚਲੋ।
ਤੁਸੀਂ ਆਹ ਦੇਖੋ, ਕਾ ਘੰਟੇ ਹੋ ਗਏ, ਇੱਥੇ ਇੱਕ ਵਾਰੀ ਨਹੀਂ ਆਇਆ। ਚੌਂਹਠ ਪਿੰਡਾਂ ਦਾ ਮਾਲਕ ਹੋਵੇ, ਉਹਦੀ ਸੁਣੀ ਇੱਥੇ ਸੁਣੀ ਨਹੀਂ ਜਾਂਦੀ ਥਾਣੇ 'ਚ, ਕੁਛ ਹੀ ਕਰਵਾ ਸਕਦਾ ਉਹ।
ਕੀ ਲੱਗਦਾ ਤੁਹਾਡੇ ਵਾਲਾ ਐਮਐਲਏ ਨਹੀਂ ਆਇਆ ਤੇ ਹੋਰ ਵੀ ਜਿਹੜੇ ਬਾਨਵੇਂ ਛਿਆਨਵੇਂ ਹੈਗੇ ਆ ਉਹ ਵੀ ਨਹੀਂ ਆਉਂਦੇ?
ਕੋਈ ਨਹੀਂ ਆਇਆ। ਕੋਈ ਨਹੀਂ ਆਉਂਦਾ।
ਇਹ ਇਹ ਸਾਰੇ ਇੱਕੋ ਜਿਹੇ ਆਏ?
ਸਾਰੇ ਇੱਕੋ ਹੀ ਹੈ, ਕੱਲਾ ਕੀ ਕਰੂਗਾ?
ਸਤਾਈ ਦੇ ਵਿੱਚ ਇਹ ਕਹਿੰਦੇ ਸੀ ਵੋਟਾਂ ਲਵਾਂਗੇ, ਲੋਕਾਂ ਦੇ ਘਰਾਂ 'ਚ ਜਾਣਗੇ। ਕਈ ਲੋਕ ਤਾਂ ਕਹਿੰਦੇ ਵੀ ਸੀ
ਛਿੱਤਰੀ ਮਾਰਨਗੇ ਲੋਕ, ਛਿੱਤਰੀ ਮਾਰਨਗੇ ਲੋਕ,
ਸਹੀ ਗੱਲ ਹੈ।
ਛਿੱਤਰੀ ਮਾਰਨਗੇ ਲੋਕ, ਹੋਰ ਕੁਛ ਨਹੀਂ।
ਉਹ ਤਾਂ ਕਹਿੰਦੇ ਸੀ ਔਰਤਾਂ ਦੀ ਰਿਸਪੈਕਟ ਬਹੁਤ ਕਰਦੇ ਆ, ਅਸੀਂ ਔਰਤਾਂ ਵਾਸਤੇ ਸਭ ਤੋਂ ਪਹਿਲਾਂ ਖੜੇ ਆ ਜਿੱਥੇ ਧੱਕਾ ਹੁੰਦਾ ਆਮ ਆਦਮੀ
ਆ ਤੁਸੀਂ ਦੇਖ ਲਓ ਹੁਣ ਧੱਕਾ ਕਿੰਨਾ ਹੋਇਆ।
ਤੁਹਾਡੇ ਸਾਹਮਣੇ ਹੀ ਹੈ।
ਕੁੜੀ ਮਾਰਤੀ, ਲਾਸ਼ ਹੁਣ ਦਿੱਤੀ ਨਹੀਂ, ਛੱਤੀ ਘੰਟਿਆਂ ਬਵੰਜਾ ਘੰਟਿਆਂ ਬਾਅਦ ਲਾਸ਼ ਮਿਲੀ ਆ। ਕੋਈ ਹੈ ਕਾਨੂੰਨ? ਜੇ ਕਿਸੇ ਇਹਨਾਂ ਦੇ ਅਫਸਰ ਦੀ ਕਿਤੇ ਮਾਰੀ ਹੁੰਦੀ ਨਾ, ਘੰਟੇ ਨੂੰ ਕੱਢ ਲੈਂਦੇ ਸਾਰਾ ਕੁਝ।
ਜੀ, ਕਿਉਂਕਿ ਕਿਵੇਂ ਲੱਗਦਾ, ਕਿਉਂਕਿ ਇਹ ਪਾਰਟੀ ਸੱਤਾ ਤੋਂ ਆਉਣ ਤੋਂ ਪਹਿਲਾਂ ਕਹਿੰਦੀ ਸੀ ਪੰਜਾਬ ਦੇ ਵਿੱਚ ਬਦਲਾਵ ਆਊਗਾ, ਲਾਅ ਐਂਡ ਆਰਡਰ ਦੀ ਸਥਿਤੀ ਠੀਕ ਆਊਗੀ।
ਬੜਾ ਵਧੀਆ ਬਦਲਾਅ ਆ ਗਿਆ, ਸਾਰਿਆਂ ਨੂੰ ਪਤਾ ਹੀ ਹੈ ਕਿਹੋ ਜਿਹਾ ਬਦਲਾਅ ਆ ਗਿਆ।
ਹੂੰ, ਕਦੇ ਸੋ- ਸੋਚਿਆ ਸੀ ਵੀ ਇਸ ਤਰੀਕੇ ਨਾਲ ਲੋਕਾਂ ਨੂੰ ਸੜਕਾਂ ਰੋਕ ਕੇ ਇਨਸਾਫ ਲੈਣਾ ਪਊਗਾ?
ਇਹ ਤਾਂ ਪਤਾ ਹੀ ਹੈ ਜੀ।
ਹੂੰ
ਆਹ ਹੁਣ ਜੇ ਨਾ ਰੋਕ ਸੜਕ ਤਾਂ ਮਿਲਦੇ ਹੀ ਨਹੀਂ ਸੀ।
ਜੀ।
ਇਹਨਾਂ ਦਾ ਪੁਲਿਸ ਬੁਲਾ ਲਈ ਕੁੱਟਣ ਵਾਸਤੇ, ਡੰਗ ਵਾਲੇ ਖੜਾ ਕੇ ਲਿਆ ਕੇ ਇੱਥੇ।
ਕਿਹਨਾਂ ਨੂੰ ਕੁੱਟਣ ਵਾਸਤੇ?
ਸਾਨੂੰ ਕੁੱਟਣ ਵਾਸਤੇ।
ਪੁੱਛਿਆ ਨਹੀਂ ਇਹਨਾਂ ਨੂੰ? ਕਹੇ- ਇਹ ਕਹਿੰਦੇ ਸੀ ਵੀ ਸਵਾਲ ਪੁੱਛਿਆ ਕਰੋ ਵੀ ਸਾਨੂੰ ਕਿਹੜੀ ਗੱਲੋਂ ਕੁੱਟਣ ਵਾਸਤੇ ਆਏ ਹੋ, ਸਾਡੇ ਤੇ ਲਾਠੀ ਚਾਰਜ ਕਿਹੜੀ ਗੱਲ ਦਾ?
ਤੁਸੀਂ ਧਰਨਾ ਕੋ ਲਾਇਆ ਥਾਣੇ 'ਚ ਤਾਂ ਕੁੱਟਣ ਵਾਸਤੇ ਆਏ।
ਹੂੰ
ਇਹਨਾਂ ਨੂੰ ਐਂ ਤਾਂ ਪੁੱਛਣਾ ਸੀ ਵੀ ਕਮਾਂਡੋ ਬੁਲਾਈ ਕਾਹਦੇ ਵਾਸਤੇ ਹੈ ਜੀ ਤੁਸੀਂ?
ਹੂੰ।
ਕੱਲ ਦੀ ਗੱਡੀ ਰਾਤ ਸਵੇਰ ਲਿਆ ਕੇ ਖੜਾਤੀ ਪੁਲਿਸ ਦੀ ਗੱਡੀ ਕਮਾਂਡੋ ਦੀ, ਹਰੇਕ ਦੇ ਹੱਥ 'ਚ ਡੰਡਾ ਸੀਗਾ।
ਅੱਛਾ।
ਐਂ ਦੱਸੋ ਵੀ ਉਹ ਕਾਹਦੇ ਵਾਸਤੇ ਬੁਲਾਈ?
ਕਾਹਦੇ ਵਾਸਤੇ ਲਈ ਜਨਾਬ?
ਕੁੜੀ ਲੱਭਣ ਪਿੱਛੇ ਤਾਂ ਬੰਦੇ ਨਹੀਂ ਆਏ ਇਹਨਾਂ ਨੂੰ।
ਕਿਵੇਂ ਜੀ?
ਕੁੜੀ ਲੱਭਣ ਪਿੱਛੇ ਤਾਂ ਇਹਨਾਂ ਕੋਲੇ ਪੁਲਿਸ ਨਹੀਂ ਆਈ ਤੇ ਧਰਨਾਕਾਰੀਆਂ ਨੂੰ, ਮੰਡੀ ਨਿਵਾਸੀਆਂ ਨੂੰ ਕੁੱਟਣ ਪਿੱਛੇ ਇਹਨਾਂ ਦੀ ਇੱਕ ਬੱਸ ਭਰ ਕੇ ਆ ਗਈ।
ਕਮਾਂਡੋ ਆ ਗਈ ਨਾਲ ਦੀ ਨਾਲ।
ਦੇਖੋ ਕਿੱਡੀ ਵੱਡੀ ਗੱਲ ਹੈ।
ਉਹ ਕਿੱਥੋਂ ਆ ਗਈ?
ਜੀ।
ਇਹ ਤਾਂ ਇੱਕ ਪਾਸੇ ਦੇ ਰੋਣੇ ਰੋਂਦੇ ਵੀ ਸਾਡੇ ਕੋਲੇ ਸਟਾਫ ਹੀ ਹੈ ਨਹੀਂਗੇ, ਇੱਕ ਪਾਸੇ ਪਬਲਿਕ ਨੂੰ ਕੁੱਟਣ ਪਿੱਛੇ ਇਹਨਾਂ ਕੋਲੇ ਸਾਰਾ ਕੁਝ ਆ ਜਾਂਦਾ ਹੈ।
ਅੱਗੇ ਚੱਲ ਪਏ।
ਜੀ।
ਕਿਤੇ ਪਬਲਿਕ ਨੂੰ ਪਬਲਿਕ ਨੂੰ ਘੇਰਨ ਦੀ ਲੋੜ ਨਹੀਂ ਪੈਣੀ, ਇੰਨੀ ਪੁਲਿਸ ਭੇਜਣ ਦੀ ਲੋੜ ਨਹੀਂ।
ਨਾ ਜਿਹੜੇ ਇੰਨਾ ਆਏ ਸੀਗੇ
ਪੁਲਿਸ ਤਾਂ ਪਬਲਿਕ ਤਾਂ ਆਪੇ ਹੀ ਖੜੀ ਹੋ ਜੂ ਜੇ ਉਹਨਾਂ ਨੂੰ ਇਨਸਾਫ ਦੇ ਦੇਣ ਇਹ।
ਉਹਨਾਂ ਤੋਂ ਰੱਸੇ ਮੰਗੇ ਵੀ ਸਾਨੂੰ ਰੱਸੇ ਦੇ ਦਿਓ ਵੀ ਪ- ਬੰਦਿਆਂ ਨੇ ਵਿੱਚ ਨਹਿਰ 'ਚ ਵੜਨਾ ਹੈ, ਸਾਨੂੰ ਰੱਸੇ ਵੀ ਨਹੀਂ ਦਿੱਤੇ ਉਹਨਾਂ ਨੇ। ਫੱਟੇ ਮੰਗੇ।
ਪ੍ਰਸ਼ਾਸਨ ਦੇ ਅਧਿਕਾਰੀ ਦੀ ਜ਼ਿੰਮੇਵਾਰੀ ਬਣਦੀ ਹੈ।
ਹਾਂ, ਉੱਥੇ ਕਿਸੇ ਨੇ ਦਵਾਏ ਨਹੀਂ ਸਾਨੂੰ, ਇੱਥੋਂ ਆ ਕੇ ਮੁੱਲ ਲੈ ਕੇ ਗਏ ਆ ਮੰਡੀ ਤੋਂ ਆ ਕੇ ਰੱਸਾ।
ਐਮਐਲਏ ਸਾਹਿਬ ਇੱਥੇ ਆ ਕੇ ਕੀ ਕਰਕੇ ਗਏ?
ਐਮਐਲਏ ਆਏ ਨਹੀਂ, ਐਮਐਲਏ ਪੁੱਛ ਲੈਣਾ ਬੰਦ ਕਮੋਰੋ। ਉਹ ਮਰੇ ਬੰਦੇ ਨੂੰ ਪੁੱਛਣ ਦਾ ਕੀ ਫਾਇਦਾ? ਜਿਹੜਾ ਬੰਦਾ ਮਰ ਹੀ ਗਿਆ,
ਉਹ ਤਾਂ ਬਚ ਹੀ ਗਿਆ ਜਦੋਂ
ਉਹਦਾ ਮੱਚ ਗਿਆ ਪੌਦਾ।
ਖਤਮ ਹੋ ਗਿਆ ਜੀ।
ਹੁਣ ਨਵਾਂ ਪੌਦਾ ਲਾਵਾਂਗੇ ਫੇਰ
ਲਾਵਾਂਗੇ, ਉਹਦਾ ਖਤਮ ਹੋ ਗਿਆ ਜੀ।
ਸਾਡਾ ਹਲਕਾ ਨੇ ਵਿਧਾਨ ਸਭਾ ਆ
ਜੀ।
ਉਹ ਸਹੀ ਹੁੰਦਾ ਸਾਨੂੰ
ਜਿਹੜਾ ਪਾਣੀ ਪਾਇਆ ਸੀ ਮੱਚ ਗਿਆ, ਹੁਣ ਮੱਚਾ ਤਾਂ ਨਹਿਰ ਤੇ ਤਾਂ ਵਗ ਗਿਆ ਤੇ ਇੱਥੇ ਕਿਸੇ ਕੋਲੇ ਆਇਆ ਨਹੀਂ।
ਨਹਿਰ ਨਹਿਰ ਤੇ ਆ ਕੇ ਕੀ ਕਹਿ ਕੇ ਗਏ?
ਨਹਿਰ ਤੇ ਕਹਿੰਦਾ ਜੀ ਮੇਰੀ ਫੋਟੋ ਖਿੱਚ ਲਓ, ਮੈਂ ਕਹਦੂੰਗਾ ਵੀ ਲਾਸ਼ ਮੈਂ ਕਢਾਈ ਹੈ।
ਅੱਛਾ।
ਨਹੀਂ, ਇਹ ਗੱਲ ਕੌਣ ਕਹਿੰਦਾ ਸੀ ਵੀ ਮੇਰੀ ਫੋਟੋ ਖਿੱਚ ਲਓ, ਮੈਂ ਕੋ ਲਾਸ਼ ਕਢਾਈ ਆ?
ਉਹੀ ਕਹਿੰਦੇ ਸੀ, ਤਾਈਆਂ ਫੋਟੋ ਕਰਾਉਣੀ ਆਇਆ ਸੀ ਉੱਥੇ, ਹੋਰ ਕਾਹਦੇ ਵਾਸਤੇ ਆਇਆ ਸੀ?
ਐਮਐਲਏ
ਵੀ ਲਾਸ਼ ਕੱਢ ਲਈ ਹੁਣ ਮੈਂ ਵਗ ਉਦੋਂ ਪਹੁੰਚਿਆ।
ਲਾਸ਼ ਕੱਢ ਲਈ ਉਦੋਂ M L A ਨਹੀਂ, ਇਹ ਕੋਈ ਨੀ ਪੱਥਰ ਧਰਨਾ ਸੀ ਵੀ ਫੋਟੋ ਖਿਚਾਉਣੀ ਆ?
ਤਾਈਆਂ ਫੋਟੋਆਂ ਕਰਾਉਣ ਆਇਆ ਸੀ ਵੀ ਮੇਰਾ ਨਾਮ ਵੀ ਮੇਰਾ ਨਾਮ
ਦਾ ਨੀਂਹ ਪੱਥਰ ਹੀ ਹੈ ਜੀ ਇਹ। ਵਾਸਤੇ ਤਾਂ ਨੀਂਹ ਪੱਥਰ ਹੀ ਹੈ ਨਾ ਇਹ ਤਾਂ ਆਪਣੇ ਆਪਣੇ ਪਬਲਿਕ ਵਾਸਤੇ ਹੈਗਾ। ਕੋਈ ਮਾੜਾ ਚੰਗਾ ਕੰਮ ਤਾਂ ਇਹਨਾਂ ਵਾਸਤੇ ਤਾਂ ਮਾੜਾ ਕੰਮ ਵੀ ਚੰਗਾ ਹੀ ਹੈ। ਹਾਂਜੀ।
ਆਮ ਤੌਰ ਤੇ ਵੇਖਦੇ ਹੁੰਦੇ ਕਿ ਕਹਿੰਦੇ ਬਾਣੀਆਂ ਤਬਕਾ ਬੜੇ ਸਿਆਣੇ ਲੋਕ ਹੁੰਦੇ ਆ, ਪੜ੍ਹੇ ਲਿਖੇ ਹੁੰਦੇ ਆ, ਸੁਲਝੇ ਹੁੰਦੇ ਆ, ਇਹ ਧਰਨਾ ਨਹੀਂ ਲਾਉਂਦੇ। ਕਿਤੇ ਮਜਬੂਰੀ ਚ ਆ ਕੇ ਧਰਨਾ ਲਾਉਣਾ ਪੈਂਦਾ ਇਹਨਾਂ ਨੂੰ।
ਜਮਾਂ ਅੱਕ ਕੇ ਲਾਉਣਾ ਪੈਂਦਾ ਹੈ।
ਹੂੰ
ਜਦੋਂ ਇਹਨਾਂ ਨੇ ਨੇਕੀਆਂ ਵਾਲਾ ਬਾਹ ਪੈ ਜਾਂਦਾ ਹੈ, ਫੇਰ ਧਰਨਾ ਲਾਉਣਾ ਪੈਂਦਾ ਹੈ।
ਹੂੰ ਜੀ।
ਜਦੋਂ ਤੁਸੀਂ ਸਾਰੇ ਮੁਲਜ਼ਮ ਫੜ ਲਏ, ਉਹਨਾਂ ਨੂੰ ਕੁੱਟ ਲਓ, ਮਨਾ ਲਓ, ਉਹ ਮੂਹਰੇ ਕਰ ਦਿਓ।
ਹੂੰ
ਜੇ ਸੋਥੋਂ ਕੁੱਟੇ ਤਾਂ ਸਾਨੂੰ ਫੜਾ ਦਿਓ, ਅਸੀਂ ਬਣਾ ਦਿੰਦੇ ਰੇਲ ਉਹਨਾਂ ਦੀ।
ਬਹੁਤ ਹੋ ਗਈ ਬਾਈਟ ਯਾਰ।
ਹਾਂ,
ਬੜੀ ਲੰਬੀ ਜੋੜੀ ਹੋ ਬਹੁਤ ਹੋ ਗਈ।
ਚਲੋ ਚਲੋ।
ਬੱਚਾ ਮਰ ਗਿਆ ਕਰ ਗਿਆ ਸਾਰਾ।
ਪਰਿਵਾਰ ਵੀ ਜਾਣਦੇ ਸੀ, ਨੇੜੇ ਨੇੜੇ ਰਹਿੰਦੇ ਨੇ। ਦੋਨਾਂ ਦੇ ਫਾਦਰ ਵੀ ਇਕੱਠੇ ਖਾਟੂ ਸ਼ਾਮ ਗਏ ਹੋਏ ਸੀ। ਉਹ ਘਰੋਂ ਬਾਪ ਹੈ ਨਹੀਂ ਸੀ ਤਾਂ ਮੁੰਡੇ ਨੇ ਕੁੜੀ ਨੂੰ ਬੁਲਾ ਲਿਆ।
ਦੋ ਇੱਕ ਦਿਨ ਦੋ ਦਿਨ ਆਪਦੇ ਕੋਲੇ ਰੱਖੀ।
ਹੂੰ।
ਉਸ ਤੋਂ ਬਾਅਦ ਰੱਬ ਜਾਣੇ ਉਹਨਾਂ ਦੇ ਕੀ ਮਨਾਂ 'ਚ ਦਿਲ 'ਚ ਆਇਆ, ਉਹ ਕੁੜੀ ਨੂੰ ਲਿਜਾ ਕੇ ਨਹਿਰਾਂ ਤੇ ਰਾਤ ਨੂੰ ਅਹ ਦੱਸਣ ਦੇ ਮੁਤਾਬਕ ਉਹਨੂੰ ਧੱਕਾ ਦੇਤਾ, ਉਹ ਕੁੜੀ ਮਾਰਤੀ। ਪਹਿਲਾਂ ਤਾਂ ਲਾਸਟ ਤੱਕ ਤਾਂ ਉਹ ਦੱਸ ਹੀ ਨਹੀਂ ਪਾ ਰਹੇ ਸੀ।
ਉਮਰ ਕਿੰਨੀ ਸੀ ਕੁੜੀ ਦੀ? ਹੂੰ।
ਦੋਨਾਂ ਦੀ ਉਮਰ ਉੱਨੀ ਕੁ ਸਾਲ ਦੇ ਕਰੀਬ ਹੈ, ਉੱਨੀ ਵੀਹ ਸਾਲ।
ਜੀ।
ਹਾਂਜੀ।
ਕੋਈ ਫਰੈਂਡ ਰਿਲੇਸ਼ਨ ਸੀ ਆਪਸੇ ਇਹਨਾਂ ਦੇ ਪਹਿਲਾਂ?
ਦੇਖੋ, ਇਹ ਕਹਿ ਨਹੀਂ ਸਕਦੇ, ਫੈਮਿਲੀ ਰਿਲੇਸ਼ਨ ਸੀਗੇ ਜ਼ਰੂਰ, ਫਰੈਂਡ ਰਿਲੇਸ਼ਨ ਤਾਂ ਬਾਅਦ ਚ ਗੱਲਾਂ ਪਤਾ ਲੱਗਦੀਆਂ, ਫੈਮਿਲੀ ਰਿਲੇਸ਼ਨ ਜ਼ਰੂਰ ਹੈਗੇ ਸੀ।
ਹੂੰ। ਹੂੰ। ਜੀ, ਅੱਜ ਤੁਸੀਂ ਧਰਨਾ ਲਾਇਆ ਸੀ ਇੱਥੇ ਚੌਂਕ 'ਚ, ਕੀ ਫਿਰ ਪੁਲਿਸ ਨੇ ਕੀ ਵਿਸ਼ਵਾਸ
ਹਾਂਜੀ। ਉਹਦੇ 'ਚ ਇਹ ਸੀ ਵੀ ਪਹਿਲਾਂ ਪੁਲਿਸ ਰਾਹ ਹੀ ਨਹੀਂ ਦੇ ਰਹੀ ਸੀ, ਨਾ ਐਫ ਆਈ ਆਰ ਕਰ ਰਹੀ ਸੀ, ਜਦੋਂ ਕਿ ਮੁਲਜ਼ਮ ਵੀ ਫੜੇ ਹੋਏ ਸੀ।
ਹੂੰ।
ਔਰ ਪੁਲਿਸ ਦਾ ਫਰਜ਼ ਬਣਦਾ ਸੀ ਕਿ ਮੁਲਜ਼ਮਾਂ ਨੂੰ ਇੰਟਰੋਗੇਟ ਕਰਦੇ।
ਹੂੰ।
ਜਦੋਂ ਮੁੰਡਾ ਫੜ ਲਿਆ, ਸਾਰਾ ਪਰਿਵਾਰ ਫੜ ਲਿਆ, ਘਰੇ ਘਟਨਾ ਵਾਪਰੀ ਹੈ, ਘਰੇ ਪਤਾ ਹੈ ਸਾਰਿਆਂ ਨੂੰ, ਤਾਂ ਉਹਨਾਂ ਨੂੰ ਇੰਟਰੋਗੇਟ ਕਰਕੇ ਮਨਾਉਣਾ ਉਹਨਾਂ ਦਾ ਫਰਜ਼ ਸੀ, ਪਰ ਉਹ ਇਹ ਨਹੀਂ ਕਰ ਰਹੇ ਸੀ।
ਹੂੰ। ਹੂੰ।
ਲੋਲੀਪੋਪ ਦੇਈ ਜਾਂਦੇ ਸੀ, ਮਿੱਠੀਆਂ ਗੋਲੀਆਂ, ਸਵੇਰ ਦੇ ਫੜੇ ਐ, ਕੁਰਸੀਆਂ ਦੇ ਕੋਲੇ ਬਿਠਾ ਰੱਖੇ ਨੇ, ਤੇ ਉਹ ਨਹੀਂ ਕਰ ਰਹੇ ਸੀ ਕਾਰਵਾਈ।
ਹੂੰ। ਹੂੰ।
ਤਾਂ ਫਿਰ ਮਜਬੂਰਨ ਪਰਿਵਾਰ ਨੂੰ ਮੰਡੀ ਦਾ ਸਾਰਾ ਸਾਥ ਲੈ ਕੇ ਇਹ ਕਾਰਵਾਈ ਕਰਨੀ ਪਈ।
ਜੀ, ਇਹ ਕਿੱਦਣ ਦੀ ਘਟਨਾ ਜੀ?
ਇਹ ਨੌਂ ਤਰੀਕ ਦੀ ਨੌਂ ਤਰੀਕ ਦੀ ਕੁੜੀ ਆਈ ਹੋਈ ਹੈ, ਘਟਨਾ ਦਸ ਨੂੰ ਹੋਈ ਹੈ।
ਜੀ।
ਪਰਿਵਾਰ ਨੂੰ ਕਿਆ ਪਤਾ ਲੱਗਿਆ ਕੁੜੀ ਵਾਲਿਆਂ ਵੀ ਉਹਨਾਂ ਦੇ ਘਰੇ ਗਈ ਕਿਸ ਤਰ੍ਹਾਂ?
ਪਰਿਵਾਰ ਵਾਲੇ ਨਹੀਂ ਪਤਾ ਲੱਗਿਆ ਜੀ, ਪਰਿਵਾਰ ਨੂੰ ਤਾਂ ਪੁਰ- ਜਦੋਂ ਜਿੱਥੋਂ ਕੁੜੀ ਆਈ ਸੀ ਉੱਥੋਂ ਪਤਾ ਲੱਗਿਆ ਵੀ ਕੁੜੀ ਘਰੇ ਆਈ ਹੋਈ ਹੈ, ਉਹ ਫੋਨ ਨਹੀਂ ਚੱਕ ਰਹੀ, ਇਸ ਤਰ੍ਹਾਂ।
ਹੂੰ। ਹੂੰ। ਜੀ, ਕੁੜੀ ਦੇ ਪਰਿਵਾਰ 'ਚ ਕੌਣ ਕੌਣ ਹੈ?
ਕੁੜੀ ਦੇ ਪਰਿਵਾਰ 'ਚ ਸਾਰੇ ਹੀ ਹੈਗੇ ਆ, ਉਹਦਾ ਫਾਦਰ ਹੈਗੇ ਆ, ਉਹਦਾ ਤਾਇਆ ਹੈਗਾ, ਤਾਈ ਹੈਗੇ ਆ, ਉਹਦੀ ਮਦਰ ਹੈਗੀ ਹੈ, ਦਾਦਾ ਹੈਗੇ, ਦਾਦੀ ਹੈਗੀ, ਸਾਰਾ ਪਰਿਵਾਰ ਇਕੱਠਾ ਪਰਿਵਾਰ।
ਤੁਸੀਂ ਪੁਲਿਸ ਦੇ ਰਵੱਈਏ ਨੂੰ ਕਿਸ ਤਰ੍ਹਾਂ ਦੇਖਦੇ ਹੋ? ਜਿੰਨਾ ਚਿਰ ਕੋਈ ਬੰਦਾ ਇਕੱਠ ਹੈ, ਜਦੋਂ ਤੱਕ ਆਪਾਂ ਕੋਈ ਇਕੱਠ ਨਹੀਂ ਕਰਦੇ ਜਾਂ ਆਪਾਂ ਇਕੱਠੇ ਨਹੀਂ, ਓਨਾ ਚਿਰ ਇਹ ਨੇੜੇ ਨਹੀਂ ਲੱਗਣ।
ਬਿਲਕੁਲ ਤੁਹਾਡੀ ਗੱਲ ਦਰੁਸਤ ਹੈ। ਪੁਲਿਸ ਦਾ ਰਵੱਈਆ ਇਹ ਇਕੱਲਾ ਆਪਣੇ ਕੋਲੇ ਇੱਥੇ ਹੀ ਨਹੀਂ, ਹਮੇਸ਼ਾ ਹੀ ਇਹ ਹੋ ਗਿਆ। ਇਹ ਲੋਕ ਲੋਕਾਂ ਨੂੰ ਜਾਣੂ ਹੋ ਗਏ ਵੀ ਇਹ ਇੱਕ ਆਪਦੀ ਕੋਸ਼ਿਸ਼ ਕਰਦੇ ਆ ਸਾਰੀ ਗੱਲ ਨੂੰ ਗੋਲਮੋਲ ਕਰਨ ਦੀ। ਅਗਰ ਪਬਲਿਕ ਇਕੱਠੀ ਹੋ ਕੇ ਇਹਨਾਂ ਦਾ ਵਿਰੋਧ ਕਰਦੀ ਹੈ, ਜਦੋਂ ਇਹਨਾਂ ਨੂੰ ਲੱਗਦਾ ਵੀ ਸਾ- ਪਾਣੀ ਸਾਡੇ ਸਿਰਾਂ ਦੇ ਉੱਤੋਂ ਦੀ ਵਗ ਗਿਆ, ਉਦੋਂ ਇਹ ਕੋਈ ਕੁਝ ਕਦਮ ਉਠਾਉਂਦੇ ਨੇ, ਵਰਨਾ ਨਾਰਮਲ ਤਾਂ ਇਹ ਕਿਸੇ ਦੀ ਗੱਲ ਸੁਣਨ ਨੂੰ ਵੀ ਤਿਆਰ ਨਹੀਂ ਹੁੰਦੇ। ਇਹ ਤਾਂ ਸਾਰਿਆਂ ਨੂੰ ਪਤਾ ਹੈ ਜੀ, ਤੁਸੀਂ ਨਾਰਮਲ ਕੰਪਲੇਂਟ ਲੈ ਕੇ ਜਾਓ, ਤੁਹਾਨੂੰ ਛੇਤੀ ਨਹੀਂ ਸੁਣਿਆ ਜਾਂਦਾ। ਇਹ ਮਤਲਬ ਕਿ ਗੱਲ ਆਮ ਹੋ ਗਈ ਹੈ।
ਜੀ, ਤੇ ਜੇ- ਜਿਹੜੀਆਂ ਘਟਨਾ ਘਟ ਰਹੀਆਂ ਤੁਹਾਡੇ ਮੋੜ 'ਚ, ਬਹੁਤ ਘਟਨਾ ਘਟੀਆਂ, ਜਿਹੜੀ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਪਹਿਲਾਂ ਵੀ ਦੋ ਸਰਕਾਰਾਂ ਆ ਕੇ ਚਲੇ ਗਈਆਂ, ਅਕਾਲੀ ਕਾਂਗਰਸੀ ਚਲੇ ਗਏ ਆ, ਕੀ ਉਹਦੇ ਨਾਲ ਘਟਨਾ ਘਟੀਆਂ ਤੇ ਵਧ ਗਈਆਂ ਹੁਣ?
ਸਰ, ਘਟਨਾਵਾਂ ਤਾਂ ਦੇਖੋ ਰੈਗੂਲਰ ਹੁੰਦੀਆਂ ਹੀ ਆ ਰਹੀਆਂ। ਇੱਥੇ ਸਾਨੂੰ ਇਹ ਲੱਗਦਾ ਹੈ ਸਰਕਾਰਾਂ ਘਟਨਾਵਾਂ ਨੂੰ ਰੋਕਣ ਦਾ ਤਾਂ ਕੋਈ ਯੋਗਦਾਨ ਹੀ ਨਹੀਂ ਪਾਉਂਦੀਆਂ। ਸਰਕਾਰਾਂ ਆਪਦੀ ਸਿਆਸੀ ਰੋਟੀਆਂ ਸੇਕਦੀਆਂ ਸਾਰੀਆਂ। ਮੈਂ ਕਿਸੇ ਨੂੰ ਚੰਗਾ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਪਰ ਜਿਵੇਂ ਜਿਹੜੀਆਂ ਚੀਜ਼ਾਂ ਦੇ ਇਹਨਾਂ ਦੇ ਹੱਲ ਹੋਣੇ ਚਾਹੀਦੇ ਨੇ ਕਿ strong immediate F I R ਹੋਵੇ, ਇਮੀਡੀਏਟ ਉਹਦੇ ਅ, ਛਾਣਬੀਨ ਹੋਵੇ, ਮਤਲਬ ਕਿ ਪੁਲਿਸ ਪ੍ਰਸ਼ਾਸਨ ਐਕਟਿਵ ਰਹੇ ਹਰ ਟਾਈਮ। ਜਿਵੇਂ ਫੋਰਨ ਕੰਟਰੀਆਂ 'ਚ ਕੀ ਹੁੰਦਾ ਹੈ ਕਿ ਘਟਨਾ ਪਿੱਛੋਂ ਵਾਪਰਦੀ ਹੈ, ਉਹਨਾਂ ਦਾ ਕਾਮਨ ਨੰਬਰ ਹੁੰਦਾ ਹੈ, ਇੱਕ ਕਾਲ ਜਾਂਦੀ ਹੈ, ਚਾਰੇ ਪਾਸਿਓਂ ਉਹ ਬੰਦਾ ਘੇਰਿਆ ਜਾਂਦਾ ਹੈ, ਨਿਕਲਣ ਹੀ ਨਹੀਂ ਦਿੰਦੇ, ਘੰਟਿਆਂ ਮਿੰਟਾਂ ਦੇ ਵਿੱਚ ਹੀ ਬੰਦਾ ਪਕੜ ਲਿਆ ਜਾਂਦਾ ਹੈ। ਇਹ ਸਾਡੇ ਇੱਥੇ ਹੈ ਕਿ ਜਦੋਂ ਤੱਕ ਸਾਡੇ ਸਿਰ ਤੋਂ ਪਾਣੀ ਨਹੀਂ ਜਾਂਦਾ, ਉਦੋਂ ਤੱਕ ਅਸੀਂ ਥਾਣੇ 'ਚੋਂ ਬਾਹਰ ਹੀ ਨਹੀਂ ਆਉਂਦੇ, ਨਿਕਲਦੇ ਨਹੀਂ ਤੇ ਇਹ ਕਾਰਨ ਨੇ।
ਜੀ।
ਆਪਾਂ ਗੱਲ ਕਰਦੇ ਸੀ ਡਿਜੀਟਲ ਇੰਡੀਆ ਬਣਾਉਣ
ਉਹ ਨਹੀਂ ਜੀ, ਬਹੁਤ ਦੂਰ ਦੀਆਂ ਗੱਲਾਂ ਨੇ। ਅਸੀਂ ਫੋਰਨ ਲੈਵਲ ਵੀ ਦੇਖਿਆ ਹੈ। ਬਹੁਤ ਦੂਰ ਦੀਆਂ ਗੱਲਾਂ ਹੈ। ਇਹ ਕਹਿਣ, ਦੇਖੋ, ਇਹ ਵੋਟਾਂ ਬਟੋਰਨ ਪਿੱਛੇ ਕੋਈ ਵੀ ਸਰਕਾਰ ਆ ਕੇ ਕਹਿੰਦੀ ਹੈ ਵੀ ਅਸੀਂ ਇਹ ਕਰ ਦਾਂਗੇ, ਉਹ ਕਰ ਦਾਂਗੇ। ਕਹਿਣ ਤੇ ਕਤਰਨ 'ਚ ਸਾਰੀਆਂ ਸਰਕਾਰਾਂ ਦੇ ਬਹੁਤ ਵੱਡੇ ਅੰਤਰ ਨੇ।
ਮੁੰਡੇ ਦੇ ਪਰਿਵਾਰ ਚ ਕੌਣ ਕੌਣ ਹੈ ਤੇ ਕੁੜੀ ਨੂੰ ਕਿਸ ਤਰ੍ਹਾਂ ਉਹਨਾਂ ਨੇ ਆਪਦੇ ਕੋਲ?
ਮੁੰਡੇ ਦੇ ਪਰਿਵਾਰ ਬਾਰੇ ਮੈਂ ਬਾਹਲਾ ਨਹੀਂ ਜਾਣਦਾ। ਅਹ ਉਹਦੇ ਫਾਦਰ ਹੈਗੇ, ਉਹਦਾ ਚਾਚਾ ਹੈਗੇ, ਉਹਦੀ ਮਦਰ ਹੈਗੀ ਹੈ, ਜਿਹੜੇ ਚਾਰੇ ਅਰੈਸਟ ਹੋਏ ਵੇ।
ਕੁੜੀ ਦਾ ਨੇੜਤਾ ਕਿਵੇਂ ਬਣੀ ਪਰਿਵਾਰ ਦੀ ਮੁੰਡੇ ਵਾਲੇ ਦੀ, ਕੁਝ ਪਤਾ?
ਇਹਦੇ ਬਾਰੇ ਕੁਝ ਨਹੀਂ ਜਾਣਦੇ, ਜਿਹੜਾ ਜਾਣਦੇ ਨਹੀਂ ਉਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਮੈਂ, ਕਿਉਂਕਿ ਮੁੰਡਾ ਹੈ ਜਿਹੜਾ ਪਲੱਸ ਟੂ ਚ ਪੜ੍ਹਦਾ ਸੀ, ਲੜਕੀ ਹੈ ਬੀਕਾਮ ਚ ਪੜ੍ਹਦੀ ਸੀ। ਉਹਨਾਂ ਦਾ ਕੋਈ ਪੜ੍ਹਾਈ ਨਾਲ ਇੱਕ ਦੂਜੇ ਨਾਲ ਕੋਈ ਮੇਲ ਨਹੀਂ ਸੀ। ਕੁੜੀ ਚੰਡੀਗੜ੍ਹ ਪੜ੍ਹਦੀ ਸੀ, ਮੁੰਡਾ ਮੌੜ ਮੰਡੀ ਪੜ੍ਹਦਾ ਸੀ।
ਇਹ ਕੋਈ ਕਾਸਟ, ਇੱਕ ਕਾਸਟ?
ਨਹੀਂ ਨਹੀਂ, ਇੱਕ ਕਾਸਟ ਵੀ ਕੋਈ ਨਹੀਂ, ਤੁਹਾਨੂੰ ਦੱਸਿਆ ਫੈਮਿਲੀ ਰਿਲੇਸ਼ਨ ਸੀ, ਅਹ ਦੋਨੋਂ ਅਗਰਵਾਲ ਪਰਿਵਾਰਾਂ ਦੇ ਬੱਚੇ।
ਪੁਰਾਣੇ ਰਿਲੇਸ਼ਨ ਸੀ, ਆਉਂਦੇ ਜਾਂਦੇ ਸੀ?
ਫੈਮਿਲੀ ਰਿਲੇਸ਼ਨ ਹੈ, ਘ- ਘਰ ਦੇ ਕੋਲੇ ਘਰ ਹੈ ਜੀ।
ਚਾਲੀ ਸਾਲ ਪੁਰਾਣੀ ਮੰਡੀ ਬਸੀ ਹੋਈ ਆ, ਉਹਦੇ ਤਾਂ ਹੁਣ ਇੱਕ ਦੂਜੇ ਦੇ ਸਾਰੇ ਫੈਮਿਲੀ ਰਿਲੇਸ਼ਨ ਹੀ ਹੈ ਤਕਰੀਬਨ ਨੱਬੇ ਪਰਸੈਂਟ ਲੋਕਾਂ ਦੇ। ਉਹ ਚ ਕੋਈ ਇਹ ਨਹੀਂ ਹੈ ਵੀ ਸਪੈਸ਼ਲ ਰਿਲੇਸ਼ਨ ਬਣਿਆ ਉਹਨਾਂ ਬੱਚਿਆਂ ਦਾ ਜਾਂ ਕੋਈ ਹੋਰ ਹੈ, ਬਾਅਦ ਦੀਆਂ ਗੱਲਾਂ ਕਿਸੇ ਨੂੰ ਕੀ ਪਤਾ ਹੈ ਅੰਦਰਲੀਆਂ। ਪਰ ਪਹਿਲਾਂ ਤਾਂ ਸਭ ਦੇ ਹੁਣ ਆ ਪਬਲਿਕ ਖੜੀ ਹੈ, ਇਹਨਾਂ ਚੋਂ ਅੱਸੀ ਪਰਸੈਂਟ ਸਭ ਦੀ ਫੈਮਿਲੀ ਰਿਲੇਸ਼ਨ, ਉਹਦੇ ਬਾਰੇ ਤਾਂ ਕੋਈ ਬਿਆਨ ਨਹੀਂ ਕੀਤਾ ਜਾ ਸਕਦਾ।
ਘਰ ਵੀ ਜਮਾ ਨਾਲ ਨਾਲ ਆ ਇੱਕ
ਨਹੀਂ, ਇੱਕ ਆਪੋਜ਼ਿਟ ਆਪੋਜ਼ਿਟ ਗਲੀ ਚ ਹੈ, ਆਪੋਜ਼ਿਟ ਗਲੀ ਚ ਹੈ।
ਗਲੀ ਦੇ ਵਿੱਚ ਆਪੋਜ਼ਿਟ।
ਆਪੋਜ਼ਿਟ ਗਲੀ ਚ ਹੈ।
ਆਹ ਪਰਲੀ ਗਲੀ।
ਅੱਛਾ, ਪੁਲਿਸ ਦੇ ਰਵੱਈਏ ਨੂੰ ਕਿਵੇਂ ਦੇਖਦੇ?
ਉਹ ਤਾਂ ਸਰ ਹੁਣ ਤੁਸੀਂ ਤੇ ਸੁਣ ਹੀ ਲਿਆ ਡਾਕਟਰ ਸਾਹਿਬ ਤੋਂ, ਸਾਰਾ ਕੁਝ ਤੁਹਾਨੂੰ ਪਤਾ ਹੀ ਹੈ।
ਪੁਲਿਸ ਦਾ।